ਕਸਬਾ ਔੜ ਸਵੇਰੇ ਕਰੀਬ ਸਾਢੇ ਕੁ ਛੇ ਵਜੇ ਬਜਰੀ ਨਾਲ ਭਰਿਆ ਹੋਇਆ tipper number P B ਇੱਕ ਜ਼ੀਰੋ F F ਪੰਜ ਸੱਤ ਦੋ ਤਿੰਨ, ਜੋ ਕਿ ਗੜ੍ਹਸ਼ੰਕਰ ਤੋਂ ਲੁਧਿਆਣਾ ਜਾ ਰਿਹਾ ਸੀ, ਕਿ ਕੈਨੇਡਾ ਵਾਲਿਆਂ ਦੇ ਹਸਪਤਾਲ ਦੇ ਸਾਹਮਣੇ ਫਿਲੌਰ ਰੋਡ ਤੇ ਸੜਕ ਵਿਚਕਾਰ ਪਲਟ ਗਿਆ। ਪਰ ਜੇਕਰ ਮੌਕੇ ਤੇ ਕੋਈ ਛੋਟਾ ਵਾਹਨ ਜਾਂ ਕੋਈ ਹੋਰ ਵਾਹਨ ਹੁੰਦਾ ਤਾਂ ਵੱਡਾ ਹਾਦਸਾ ਹੋ ਸਕਦਾ ਸੀ, ਕਿਉਂਕਿ ਇਹ ਟਿੱਪਰ ਸੜਕ ਦੇ ਬਿਲਕੁਲ ਵਿਚਕਾਰ ਹੀ ਪਲਟਿਆ। ਇਸ ਵਿੱਚ ਡਰਾਈਵਰ ਦੇ ਮੋਢੇ ਤੇ ਹੱਥਾਂ ਤੇ ਸੱਟਾਂ ਲੱਗੀਆਂ ਤੇ ਟਿੱਪਰ ਦਾ ਕਾਫੀ ਨੁਕਸਾਨ ਹੋ ਗਿਆ ਹੈ। ਡਰਾਈਵਰ ਨੇ ਕਿਹਾ ਕਿ ਕਾਰ ਨੂੰ ਬਚਾਉਂਦੇ ਹੋਏ ਖੁਦ ਦਾ ਨੁਕਸਾਨ ਕਰਾ ਬੈਠੇ ਤੇ ਇੱਥੇ ਲੋਕ ਮੌਕੇ ਤੇ ਮੌਜੂਦ ਲੋਕਾਂ ਨੇ ਕਿਹਾ ਕਿ ਸੜਕ ਤੇ ਬਹੁਤ ਹੀ ਟੋਏ ਹਨ, ਇਸ ਵੱਲ ਕੋਈ ਵੀ ਧਿਆਨ ਨਹੀਂ ਦੇ ਰਿਹਾ, ਜਿਸ ਕਰਕੇ ਆਏ ਦਿਨ ਹੀ ਹਾਦਸੇ ਹੋ ਰਹੇ ਹਨ। ਆਓ ਦੇਖਦੇ ਹਾਂ Nawanshahr Doaba YouTube channel ਤੇ ਇਹ ਰਿਪੋਰਟ। ਵੀਡੀਓ ਦੇਖਦੇ ਸਾਰ ਹੀ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ ਤੁਹਾਡੇ ਤੱਕ ਪਹੁੰਚਦੀ ਰਹੇ।
ਫਿਲੌਰ ਤੋਂ ਨਵਾਂਸ਼ਹਿਰ ਰੋਡ ਤੇ ਅ, ਔੜ ਦੇ ਨਜ਼ਦੀਕ ਇੱਕ ਬੱਜਰ ਨਾਲ ਭਰਿਆ ਟਰੱਕ ਜੋ ਸ਼ਾਇਦ ਤੜਕਸਾਰ ਜਿਹਾ ਪਲਟ ਗਿਆ ਤੇ ਉਸ ਇਸ ਮੌਕੇ ਤੇ ਪਹੁੰਚੇ ਆ ਤੇ ਪਤਾ ਕਰਦੇ ਆ ਵੀ ਕੀ ਵਜ੍ਹਾ ਹੋਈ ਆ, ਕਿਸ ਤਰ੍ਹਾਂ ਹੋਇਆ। ਹਾਂਜੀ ਭਾਈ, ਦੱਸਿਓ ਮਾੜਾ ਜਿਹਾ, ਅ, ਕਿਵੇਂ ਹਾਦਸਾ ਹੋਇਆ ਇਹ?
ਭਾਜੀ, ਗੱਡੀ ਵਾਲਾ ਕੱਟ ਮਾਰ ਗਿਆ ਭਾਜੀ।
ਤੁਸੀਂ ਕਿੱਥੋਂ ਕਿੱਥੇ ਨੂੰ ਜਾ ਰਹੇ ਸੀਗੇ?
ਭਾਜੀ, ਮੈਂ ਲੁਧਿਆਣੇ ਨੂੰ ਜਾ ਰਿਹਾ ਸੀ ਭਾਜੀ।
ਕਿੱਥੋਂ ਆਏ ਸੀਗੇ?
ਮੈਂ ਜੀ ਆਇਆ ਗੜ੍ਹਸ਼ੰਕਰ ਤੋਂ।
ਗੱਡੀ ਵਾਲਾ ਕੌਣ ਸੀ, ਪਤਾ ਲੱਗਾ ਕੁਛ ਮਾੜਾ ਮੋਟਾ?
ਨਹੀਂ ਭਾਜੀ।
ਤੇ ਇਹਦੇ ਸੰਬੰਧੀ ਕੋਈ ਰਿਪੋਰਟ ਲਿਖਾਈ ਆ?
ਨਹੀਂ ਸਰ।
ਰਿਪੋਰਟ ਨਹੀਂ ਹੈ?
ਨਹੀਂ ਜੀ।
ਤੇ ਹੋਰ ਤੇਰਾ ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਭਾਜੀ, ਇਹ ਸੱਟਾਂ ਲੱਗੀਆਂ ਨੇ, ਆਹ ਗੱਡੀ ਦਾ ਨੁਕਸਾਨ ਹੋਇਆ ਭਾਜੀ।
ਔਰ ਜਿਹੜੇ ਤੇਰੇ ਮਾਲਕਾਂ ਨਾਲ ਗੱਲ ਹੋਈ ਤੇਰੀ ਕੋਈ?
ਹਾਂਜੀ, ਹੋਈ ਹੈ ਜੀ, ਇਹ ਚੰਡੀਗੜ੍ਹ ਨੇ ਭਾਜੀ।
ਅੱਛਾ ਜੀ, ਕਦੋਂ ਸਾਰੇ ਆਣੇ ਆ?
ਅਹ ਫਿਲਹਾਲ ਭਾਜੀ ਨੇ ਕਿਸੇ ਮੁੰਡੇ ਨੂੰ ਫੋਨ ਕੀਤਾ ਭਾਜੀ।
ਸਮਾਂ ਕਿੰਨੇ ਕੁ ਵਜੇ ਦਾ ਸੀਗਾ ਜਦ ਇਹ ਹਾਦਸਾ ਹੋਇਆ?
ਇਹ ਤਕਰੀਬਨ ਸਾਢੇ ਛੇ ਵਜੇ।
ਸਾਢੇ ਛੇ ਵਜੇ। ਤੇ ਉਹ ਗੱਡੀ ਕਿੱਧਰੋਂ ਆ ਰਹੀ ਸੀ?
ਉਹ ਗੱਡੀ ਉੱਧਰੋਂ ਆ ਰਹੀ ਸੀ।
ਫਿਲੌਰ ਤੋਂ ਆ ਰਹੀ।
ਹਾਂਜੀ।
ਤੇ ਉਹ ਗੱਡੀ ਅੱਗੇ ਆ ਗਈ?
ਹਾਂਜੀ ਹਾਂਜੀ, ਮੋਰੇ ਕਾਰ ਸੀਗੀ, ਕਾਰ ਨੂੰ ਬਚਾਉਂਦੇ ਬਚਾਉਂਦੇ ਗੱਡੀ ਪਲਟਾਉਣ ਲੱਗੀ।
ਓਕੇ, ਮਤਲਬ ਤੂੰ ਕਾਰ ਨੂੰ ਬਚਾਉਂਦਾ ਹੋਇਆ ਗੱਡੀ ਪਲਟਾ ਲਈ ਆ?
ਹਾਂਜੀ ਹਾਂਜੀ ਹਾਂਜੀ। ਹਾਂਜੀ।
ਤੇ ਤੇਰੇ ਸੱਟ ਕਿੰਨੀ ਲੱਗੀ ਆ?
ਮੇਰੇ ਜੀ ਆਹ ਹੱਥਾਂ 'ਤੇ ਲੱਗੀ ਹੈ ਤੇ ਆਹ ਮੋਢੇ 'ਤੇ ਲੱਗੀ।
ਤੇਰੇ ਨਾਲ ਹੋਰ ਕੌਣ ਸੀਗਾ?
ਇੱਕ ਮੁੰਡਾ ਹੋਰ ਹੈ ਜੀ, ਕਨੈਕਟਰ ਸੀਗਾ ਜੀ।
ਅੱਛਾ, ਉਹ ਕਿੱਥੇ ਆ?
ਉਹਦੇ ਵੀ ਸੱਟਾਂ ਲੱਗੀਆਂ ਜੀ।
ਉਹ ਕਿੱਥੇ ਆ?
ਮੁੰਡਾ ਉਹ ਸਾਹਮਣੇ।
ਤੇਰਾ ਨਾਂ ਕੀ ਹੈ?
ਸੰਦੀਪ ਜੀ।
ਸੰਜੀਵ ਕੁਮਾਰ?
ਹਾਂਜੀ।
ਇਸ ਬੰਦੇ ਦਾ ਨਾਂ ਕੀ ਹੈ?
ਇਹ ਰਾਜਵੀਰ ਜੀ।
ਰਾਜਵੀਰ, ਕਿੱਥੇ ਰਹਿਣ ਵਾਲਾ?
ਹਾਂਜੀ।
ਲੁਧਿਆਣਾ। ਲੁਧਿਆਣਾ, ਲੁਧਿਆਣਾ ਤਲਵੰਡੀ ਲਾਡੋਵਾਲ ਕੋਲ। ਠੀਕ ਹੈ ਜੀ। ਹਾਂਜੀ, ਇਹ ਕਿੱਦਾਂ ਹੋਇਆ ਹਾਦਸਾ? ਤੁਸੀਂ ਕੋਲ ਸੀਗੇ ਉਸ ਟਾਈਮ?
ਮੈਂ ਜੀ ਅਸਲ ਜਾਣੇ ਸੁੱਤਾ ਪਿਆ ਸੀਗਾ, ਮੈਂ ਕਨੈਕਟਰ ਸੀਟ ਤੇ ਸੁੱਤਾ ਪਿਆ ਸੀਗਾ ਜੀ।
ਓਕੇ।
ਹਾਂਜੀ, ਤੇ ਉਹਦੇ ਪਤਾ ਲੱਗਾ ਜਦੋਂ ਗੱਡੀ ਪਲਟ ਗਈ ਜੀ।
ਠੀਕ ਹੈ, ਹੁਣ ਤੈਨੂੰ ਨਹੀਂ ਪਤਾ ਇਸ ਬਾਰੇ?
ਹਾਂਜੀ ਹਾਂਜੀ, ਨਹੀਂ, ਮੈਂ ਸੁੱਤਾ ਪਿਆ ਸੀਗਾ ਜੀ।
ਠੀਕ ਹੈ ਜੀ, ਗਲਤੀ ਕਿਸ ਦੀ ਹੈ ਸਾਰੀ?
ਗਲਤੀ ਜੀ ਗੱਡੀ ਵਾਲਾ ਕੋਲ ਦੀ ਲੰਘਿਆ ਜੀ, ਉਹਨੇ ਸਾਈਡ ਮਾਰੀ ਗੱਡੀ ਨੂੰ, ਅੱਗੇ ਕਾਰ ਆ ਰਹੀ ਸੀ, ਕਾਰ ਦੇ ਬਚਾਉਂਦੇ ਬਚਾਉਂਦੀ ਤੇ ਹਾਦਸਾ ਹੋ ਗਿਆ ਜੀ।
ਤੁਸੀਂ ਕਾਰ ਨੂੰ ਜਾ ਰਹੇ ਸੀ?
ਹਾਂਜੀ।
ਉਹ ਬੰਦਾ ਸੀਗਾ, ਉਹ ਰੋਂਗ ਸੀਗਾ?
ਹਾਂਜੀ, ਉਹ ਰੌਂਗ ਸੀਗਾ ਜੀ।
ਤੈਨੂੰ ਕਿੱਦਾਂ ਪਤਾ? ਤੂੰ ਸੁੱਤਾ ਪਿਆ ਸੀਗਾ?
ਮੈਂ ਮੈਂ ਕੰਬਲ ਲੈ ਕੇ ਉੱਪਰ ਪਿਆ ਸੀਗਾ, ਮਤਲਬ ਉਹਦੇ ਜਾਗਦਾ ਸੀਗਾ ਮੈਂ, ਉਸਤਾਦ ਜੀ ਨੇ ਕਾਰ ਨੂੰ ਬਚਾਉਂਦੇ ਬਚਾਉਂਦੇ ਗੱਡੀ ਤਾਂ ਉਲਟ ਗਈ।
ਉਹ ਠੀਕ ਹੈ, ਉਹਦਾ ਪਤਾ ਨਹੀਂ ਲੱਗਾ?
ਨਹੀਂ ਜੀ।
ਤੇ ਹੁਣ ਨਵਾਂ ਸ਼ਹਿਰ ਕਰਨ ਚਲੇ ਗਏ ਉਹਨਾਂ ਨੇ।
ਇਸ ਮੌਕੇ ਤੇ ਪਹੁੰਚੇ ਆ, ਉੱਥੇ ਜ਼ਿਆਦਾਤਰ ਦੱਸਿਆ ਜਾਂਦਾ ਵੀ ਟੋਆ ਜਿਹੜਾ ਜੋ ਵੀ ਇਸ ਤਰ੍ਹਾਂ ਹਾਦਸੇ ਦਾ ਕਾਰਨ ਮੰਨਦਾ, ਤੇ ਮੌਕੇ ਤੇ ਜੋ ਮੌਜੂਦ ਇਕੱਠੇ ਹੋਏ ਲੋਕ ਆ, ਆਪਾਂ ਉਹਨਾਂ ਤੋਂ ਪੁੱਛਦੇ ਹਾਂ ਕਿ ਕਿਸ ਤਰ੍ਹਾਂ ਹੋਇਆ, ਉਹ ਕੀ ਚਾਹੁੰਦੇ ਆ। ਆ ਦੱਸੋ ਭਾਜੀ।
ਇਹ ਰਾਹੋਂ ਰੋਡ ਆ ਜੀ, ਲੁਧਿਆਣੇ ਨੂੰ ਜਿਹੜਾ ਰੋਡ ਜਾ ਰਿਹਾ। ਇੱਥੇ ਟੋਏ ਨੇ ਬਹੁਤ ਵੱਡੇ ਸੜਕ ਦੇ ਵਿੱਚ, ਜਿਨ੍ਹਾਂ ਕਰਕੇ ਕਈ ਹਾਦਸੇ ਹੁੰਦੇ ਰਹਿੰਦੇ ਨੇ। ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਵੀ ਇਹੋ ਜਿਹੇ ਟੋਏ ਜਲਦ ਤੋਂ ਜਲਦ ਪੂਰੇ ਜਾਣ। ਇਹ ਦੋ ਤਿੰਨ ਟੋਏ ਅੱਗੇ ਹੋਰ ਵੀ ਹੈਗੇ ਆ ਜੀ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜਿਨ੍ਹਾਂ ਕਰਕੇ ਐਕਸੀਡੈਂਟ ਹੁੰਦੇ ਆ, ਟੋਏ ਪੂਰੇ ਜਾਣ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿੰਨਵੇਂ।